ਬਾਬਾ ਬੁੱਢਾ ਸਾਹਿਬ ਜੀ ਦੇ ਸਲਾਨਾ ਜੋੜ ਮੇਲੇ ਨੂੰ ਲੈ ਕੇ ਪਿੰਡਾਂ ਦੇ ਨੌਜਵਾਨਾਂ ਵੱਲੋਂ ਆਪੋ ਆਪਣੇ ਪਿੰਡਾਂ ਅੱਗੇ TarnTaran ਤੋਂ ਬਾਬਾ ਬੁੱਢਾ ਸਾਹਿਬ ਨੂੰ ਜਾਂਦੀ ਸੜਕ ਦੇ ਦੋਵੇਂ ਪਾਸੇ ਕਿਨਾਰੇ ਉੱਪਰ ਖੜੇ ਘਾਹ ਫੂਸ ਅਤੇ ਝਾੜੀਆਂ ਨੂੰ ਸਾਫ਼ ਕਰਨ ਦੀ ਮੁਹਿੰਮ ਚਲਾਈ ਗਈ। ਇਸ ਮੌਕੇ ਸਫਾਈ ਕਰਵਾ ਰਹੇ ਆਗੂ ਨੇ ਦੱਸਿਆ ਕਿ ਭਾਵੇਂ 2 ਦਿਨ ਪਹਿਲਾਂ ਹੀ ਮੇਲੇ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ, ਪਰ ਫਿਰ ਵੀ ਮੇਲੇ ਵਿੱਚ ਆਉਣ ਵਾਲੀ ਸੰਗਤ ਨੂੰ ਰਸਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆਵੇ, ਇਸ ਨੂੰ ਲੈ ਕੇ ਇਹ ਸਫਾਈ ਮੁਹਿੰਮ ਚਲਾਈ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕਿਲ੍ਹਾ ਕਵੀ ਸੰਤੋਖ ਸਿੰਘ, ਪਿੰਡ ਨੂਰਦੀ ਜੀ। ਜਿਹੜੀਆਂ ਆਹ ਗਾਂਹ ਸਾਲਾਨਾ ਜੋੜ ਮੇਲਾ ਆ ਰਿਹਾ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਜੀ 5, 6, 7 ਅਕਤੂਬਰ ਨੂੰ, ਉਹਦੇ ਸੰਬੰਧ ਵਿੱਚ ਆ ਸੜਕਾਂ ਦੇ ਪਾਸੇ ਜਿਹੜੇ ਦਰਖਤ ਵਧੇ ਆ ਜਾਂ ਘਾਹ ਬੂਟੀ ਵਧੇ ਆ, ਉਹਦੀ ਜਿਹੜੀ ਸਾਡੇ ਪਿੰਡ ਦੇ ਨੌਜਵਾਨ ਸਾਰੇ ਆ ਉਹ ਸਫਾਈ ਕਰ ਰਹੇ ਆ, ਸੇਵਾ ਲਾ ਰਹੇ ਆ। ਬਾਕੀ ਸਰਕਾਰਾਂ ਤੇ ਇਹ ਬੰਨੇ ਧਿਆਨ ਨਹੀਂ ਦਿੰਦੀਆਂ। ਫਿਰ ਪਿੰਡ ਵਾਲਿਆਂ ਨੇ, ਨੌਜਵਾਨਾਂ ਨੇ ਸਲਾਹ ਕੀਤੀ ਸਾਰਿਆਂ ਨੇ ਵੀ ਚਲੋ ਇਹ ਸੇਵਾ ਜਿਹੜੀ ਆ ਉਹ ਕੀਤੀ ਜਾਵੇ, ਤੇ ਉਹ ਸਾਰੇ ਹੁਣ ਕਰ ਰਹੇ ਜੀ ਸੇਵਾ।
ਕਿੰਨੇ ਕੁ ਨੌਜਵਾਨ ਜਿਹੜੇ ਆਪਣੀ ਸੇਵਾ ਲੱਗੀ ਸੀ?
ਇਸ ਨੌਜਵਾਨ ਸਾਡੇ ਪਿੰਡ ਦੇ ਵਿੱਚ ਸੇਵਾਦਾਰ ਲਗਭਗ 40-50 ਬੰਦੇ ਦੇ ਸੇਵਾਦਾਰ ਲੱਗੇ ਜੀ ਅੱਜ।
ਕਿੰਨੀ ਕੁ ਕਰਨੀ ਸੇਵਾ ਆਪਾਂ ਜਿਹੜੀ?
ਇਹ ਸਾਡੇ ਪਿੰਡ ਤੋਂ ਲਗਭਗ 1 ਕਿਲੋਮੀਟਰ ਐਨ ਨੂੰ ਜਾਵਾਂਗੇ ਜੀ ਤੇ 1 ਕਿਲੋਮੀਟਰ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਉਧਰ ਨੂੰ ਅਸੀਂ ਪਹਿਲਾਂ ਕਰ ਰਹੇ ਹਾਂ ਤੇ ਕੁਝ ਰਹਿੰਦੀ ਜਿਹੜੀ ਉਹ ਵੀ ਕਰ ਦਾਂਗੇ।
ਇਹ ਸਰਕਾਰਾਂ ਨੂੰ ਚਾਹੀਦਾ ਨਹੀਂ ਵੀ ਮੇਲੇ ਸ਼ੁਰੂ ਹੋਣ ਤੋਂ ਪਹਿਲਾਂ ਸਭ ਸਾਂਭ ਸੰਭਾਲ ਸਫਾਈ ਆ?
ਇਹ ਤੇ ਚਾਹੀਦਾ ਜੀ, ਹੁਣ ਸਰਕਾਰਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਆ, ਪਰ ਸਰਕਾਰਾਂ ਅੱਜ ਕੱਲ੍ਹ ਭਰਤੀ ਨਹੀਂ ਕਰਦੀਆਂ, ਨਾ ਮੁਲਾਜ਼ਮ ਹੈਗੇ ਜੀ ਕਿਸੇ ਡਿਪਾਰਟਮੈਂਟ ਦੇ ਵਿੱਚ। ਇਸ ਕਰਕੇ ਪਿੰਡ ਵਾਲਿਆਂ ਸਲਾਹ ਕੀਤੀ, ਫਿਰ ਉਹ ਸਾਰੇ ਸੇਵਾ ਕਰ ਰਹੇ।
ਤੇ ਆਪਣੇ ਖਰਚੇ ਤੇ ਸਾਰਾ ਕੰਮ ਕਰ ਰਹੇ?
ਇਹ ਸਾਰਾ ਆਪਣੇ ਵੱਲੋਂ ਸੇਵਾ ਤੇ ਹੀ ਹੈ ਸਾਰੇ, ਇਹ ਸਾਰੇ ਨੌਜਵਾਨ ਵੀਰਾਂ ਵੱਲੋਂ, ਪਿੰਡ ਵੱਲੋਂ ਸਾਰਿਆਂ ਸੇਵਾ ਤੇ ਹੀ।
ਬਾਕੀ ਨੌਜਵਾਨ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਬਾਕੀ ਪਿੰਡਾਂ 'ਚ ਸੜਕ ਹੈ, ਜਿਸ ਤਰ੍ਹਾਂ ਬਾਬਾ ਸਾਹਿਬ 20
ਇਹ ਤੇ ਸਾਰਿਆਂ ਨੂੰ ਚਾਹੀਦਾ ਜੀ, ਹੁਣ ਅਲੱਗ-ਅਲੱਗ ਆਪਣੇ ਪਿੰਡਾਂ ਦੇ ਅਲੱਗ-ਅਲੱਗ ਜਿੰਨੀਆਂ ਸੜਕਾਂ ਆਉਂਦੀਆਂ ਵਾ, ਉਹ ਸਾਰਿਆਂ ਸਫਾਈ ਪਿੰਡਾਂ ਵਾਲਿਆਂ ਨੂੰ ਕਰਨੀ ਪੈਣੀ ਆ, ਬਾਕੀ ਸਰਕਾਰ ਵੱਲੋਂ ਤਾਂ ਕੋਈ ਹੈ ਨਹੀਂ।